ਹਾਂਜੀ ਡਾਕਟਰ ਸਾਹਿਬ, ਕੀ ਸਮੱਸਿਆ ਜ਼ਿਆਦਾ ਆਈ- ਆ ਰਹੀ ਲੋਕਾਂ ਨੂੰ?
ਬਾਬਾ ਜੀ, ਜ਼ਿਆਦਾ ਤੇ ਮਤਲਬ ਬੁਖਾਰ ਜ਼ੁਕਾਮ ਜ਼ਿਆਦਾ ਚੜ੍ਹ ਰਿਹਾ ਅਤੇ ਜ਼ਿਆਦਾ ਗੰਦੇ ਪਾਣੀ ਕਰਕੇ ਖਾਜ ਹੋ ਰਹੀ ਹੈ ਜ਼ਿਆਦਾ ਇੱਥੇ ਲੋਕਾਂ ਨੂੰ।
ਪੈਰਾਂ 'ਤੇ ਜ਼ਖਮ ਟਾਈਪ ਦੇ ਜਿਵੇਂ ਛਿੱਲ ਛਿੱਲ ਕੇ ਖਾਰਸ਼ ਕਰ ਕਰਕੇ।
ਅੱਛਾ।
ਸ਼ੂਗਰ ਅਤੇ ਬੀ ਪੀ ਵਾਲਿਆਂ ਦੀ ਦਵਾਈ ਮੁੱਕੀ ਹੋਈ ਆ, ਉਹ ਆਪਣੇ ਕੋਲ ਹੈਗੀ ਆ, ਆਪਾਂ ਉਸ ਹਿਸਾਬ ਨਾਲ ਉਹਨਾਂ ਦੀ ਚਲਾਈ ਜਾ ਰਹੇ ਹਾਂ ਕਿ ਸਮਾਂ ਲੰਘ ਜੇ, ਫਿਰ ਉਹ ਡਾਕਟਰ ਤੋਂ ਆਪਣੇ ਜਿਹਨਾਂ ਤੋਂ ਚੱਲਦੀ ਉੱਥੇ ਜਾ ਕੇ ਫਿਰ ਚੈੱਕ।
ਵਾਹਵਾ ਲੋਕ ਆ ਰਹੇ ਹਨ।
ਹਾਂਜੀ।
ਇੱਧਰ ਨਾ ਆਪਣੇ ਜਿਹੜੇ ਗਰੀਬ ਸਿੱਖ ਆ ਨਾ ਇੱਧਰਲੇ ਪਾਸੇ, ਉਹਨਾਂ ਦੇ ਘਰ ਡਿੱਗੇ ਹੋਏ ਆ, ਕੰਧਾਂ ਡਿੱਗ ਗਈਆਂ ਤੇ ਅਸੀਂ ਚਾਹੁੰਦੇ ਹਾਂ ਉਹ ਤਰਪਾਲਾਂ ਦੀ ਮੰਗ ਕਰ ਰਹੇ।
ਡਟੇ ਰਹੋ। ਅੱਛਾ। ਹੂੰ।
ਮੈਂ ਤਰਪਾਲਾਂ ਮੰਗਾ ਲਈਆਂ ਹੁਣ ਤੇ ਰਾਸ਼ਨ ਵਗੈਰਾ ਮੰਗਾਇਆ ਹੋਇਆ।
ਠੀਕ ਆ।
ਤੇ ਸਾਨੂੰ ਚਾਹੀਦਾ ਕਿ ਬੇਨਤੀ ਕਿ ਜਿਹੜੇ ਘਰਾਂ 'ਚ ਗਰੀਬ ਲੋਕਾਂ ਦੇ ਘਰੇ ਨਾ, ਉਧਰਲੇ ਪਾਸੇ ਜਿਹੜੀ ਸਾਡੀ ਕੌਮ ਜਾਵੇ। ਹੁਣ ਸਾਡੇ ਲੋਕ ਕੀ ਕਰਦੇ ਆ, ਟਰਾਲੀ ਲੈ ਕੇ ਆਉਂਦੇ ਆ, ਕਦੀ ਇੱਥੇ ਸਮਾਨ ਲਵਾਤਾ, ਕਦੀ ਸਮਾਨ ਉੱਥੇ ਲਵਾਤਾ।
ਸੜਕ ਤੇ।
ਪਿੱਛੇ ਤੁਸੀਂ ਦੇਖਿਆ ਹੋਊਗਾ ਰਾਹ 'ਚ ਵੀ ਸਮਾਨ ਲੱਥਾ ਕਾਫੀ।
ਹੂੰ।
ਆਮ ਜਿਹੜੇ ਗਰੀਬ ਲੋਕ ਨੇ, ਪਾਣੀ ਭਰਿਆ ਪਿਆ ਪੂਰਾ, ਉੱਥੇ ਤੱਕ ਪਹੁੰਚ ਨਹੀਂ ਹੋ ਰਹੀ। ਸਾਡੇ ਕੋਲ ਕਾਫੀ ਪਿੰਡ ਦੇ ਲੋਕ ਆਏ ਤੇ ਉਹਨਾਂ ਨੇ ਸਾਡੇ ਕੋਲ ਪਰਚੀ ਪੁਰਚੀ ਬਣਾ ਕੇ ਮੈਨੂੰ ਆਹ ਘਰਾਂ ਦੀ ਲਿਸਟ ਬਣਾ ਕੇ ਭੇਜੀ ਹੈ ਕਿ ਇਹਨਾਂ ਲੋਕਾਂ ਨੂੰ ਤਰਪਾਲਾਂ ਦੀ ਲੋੜ ਆ। ਸਾਡੇ ਕੋਲ ਕਾਫੀ ਵੀਡੀਓ ਆਈਆਂ। ਸੁਖਮਨ, ਸੁਖਮਨ ਕਿੱਥੇ ਗਿਆ?
ਬਹੁਤ ਜ਼ਿਆਦਾ ਆ ਗਿਆ ਜੀ ਰਾਸ਼ਨ ਤੋਂ ਤਾਂ ਅਸੀਂ ਕਹਿੰਦੇ ਕਿ ਤਰਪਾਲਾਂ, ਝੋਨੇ ਦਾ ਬੀਜ, ਖਾਦਾਂ, ਇੱਦਾਂ ਦੀਆਂ ਚੀਜ਼ਾਂ ਆਉਣ ਜੋ ਲੋਕਾਂ ਦੇ ਹੋਰ ਕੰਮ ਆ ਸਕਣ।
ਸੁਖਮਨ ਕਿੱਥੇ ਗਿਆ? ਹੈਲੋ, ਸੁਖਮਨ ਕਿੱਥੇ ਗਿਆ? ਸੁਖਮਨ ਇੱਥੇ ਮੁੰਡਾ ਸੁਖਮਨ ਜਿਹੜਾ ਪ੍ਰਸਾਦੇ ਵਰਤਾ ਰਿਹਾ, ਉਹਨਾਂ ਵੀਡੀਓ ਦਿਖਾਈ।
ਇਹਦਾ ਹੋਇਆ ਤੁਹਾਡੇ ਕੋਲੋਂ ਕੋਈ ਪ੍ਰਬੰਧ?
ਹਾਂਜੀ, ਤਰਪਾਲਾਂ ਮੰਗਾਈਆਂ ਸੀ ਤੇ ਇਹਨਾਂ ਕੋਲ ਸੁੱਕਾ ਰਾਸ਼ਨ ਜਿੱਦਾਂ ਆਟਾ ਵਗੈਰਾ ਜਾਂ ਦਾਲਾਂ ਵਗੈਰਾ, ਇਹ ਤੁਸੀਂ ਜੇ ਪਹੁੰਚਦੇ ਕਰਾਓ ਤਾਂ ਵਧੀਆ ਆ।
ਇਹ ਤਾਂ ਹੁਣੇ ਲੈ ਲਓ ਇੱਥੋਂ ਹੀ। ਆ ਬਾਬਾ ਜੀ ਆ ਗਏ ਨੇ।
ਠੀਕ ਹੈ, ਮਤਲਬ ਆਪ ਜਿਹੜੇ ਪਿੰਡ ਦੀ ਜਿਹੜਾ ਜਿੱਦਾਂ ਗੁਰਦੁਆਰਾ ਸਾਹਿਬ ਹੈ ਨਾ, ਇਹ ਵੱਧ ਇਹਨਾਂ ਨੂੰ ਜਾਣਦੇ ਆ, ਕਿਉਂਕਿ ਅਸੀਂ ਤਾਂ ਚਲੋ ਸ਼ਹਿਰੋਂ ਆਏ ਅੰਮ੍ਰਿਤਸਰ ਤੋਂ, ਪਿੰਡਾਂ ਤੋਂ ਵੱਧ ਇਹ ਜਾਣਕਾਰ ਆ। ਇਹ ਗੁਰਦੁਆਰੇ ਦੀ ਜਿਹੜੀ ਕਮੇਟੀ ਬਣੇ, ਉਹ ਜਿਹੜੇ ਪਿੰਡਾਂ ਦੇ ਘਰਾਂ ਤੱਕ ਜਾਵੇ।
ਕਾਰ ਸੇਵਾ
ਆਹ ਜਿਹੜੇ ਘਰ ਸਾਡੇ ਇਹਨਾਂ ਨੂੰ ਪਤਾ, ਕਿਉਂਕਿ ਇਹ ਗਜਾ ਵੀ ਕਰਦੇ ਹੋਣਗੇ, ਸੇਵਾ ਵੀ ਕਰਦੇ ਹੋਣਗੇ, ਇਹਨਾਂ ਨੂੰ ਵੱਧ ਪਤਾ ਸਾਡੇ ਨਾਲੋਂ।
ਹਾਂਜੀ ਹਾਂਜੀ, ਉਗਰਾਹੀਆਂ ਵੀ ਕਰਦੇ ਹਾਂ।
ਤੁਸੀਂ ਇੱਥੋਂ ਦੇ ਹਨਾ?
ਹਾਂਜੀ, ਇੱਥੋਂ ਦੇ ਨੇ।
ਤੁਸੀਂ ਇਹਨਾਂ ਨੂੰ ਦਿਓ ਇੱਕ ਲਿਸਟ, ਆ ਇੱਕ ਟਰਾਲੀ ਭਿਜਵਾ ਦਿੰਦੇ ਆਪਾਂ ਇਹ ਪਾਸੇ, ਸਾਡੇ ਕੈਂਪ 'ਚ ਹੀ ਭਿਜਵਾ ਦਿੰਦੇ ਹਾਂ।
ਚੜ੍ਹਦੀ ਕਲਾ ਜੀ।
ਮੈਂ ਮੁੰਡਿਆਂ ਨੂੰ ਫੋਨ ਕਰ,
ਸਾਡਾ ਤੇ ਵੈਸੇ ਸਾਰਾ ਮੈਡੀਕਲ ਦਾ ਹੀ ਆ, ਤੇ ਸਾਡੇ ਕੋਲ ਲੋਕ ਆ ਕੇ ਡਿਮਾਂਡ ਕਰਦੇ ਆ ਕਿ ਸਾਨੂੰ ਰਾਸ਼ਨ ਚਾਹੀਦਾ ਹੈ, ਤਰਪਾਲਾਂ ਚਾਹੀਦੀਆਂ ਜੀ।
ਮੇਰੇ ਕੋਲ ਜਗਰਾਜ ਸਿੰਘ ਦਾ ਨੰਬਰ ਹੈਗਾ, ਮੈਂ ਦੇ ਦਿੰਦਾ, ਇੱਕ ਟਰਾਲੀ ਉੱਥੇ ਭੇਜ ਦਿੰਦੇ।
ਬਸ ਚੜ੍ਹਦੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਚੜ੍ਹਦੀ ਕਲਾ, ਖਾਲਸਾ ਵਾਹਿਗੁਰੂ।
ਚਲੋ ਲੱਗੇ ਰਹੋ ਬਾਕੀ। ਚੰਗਾ ਡਾਕਟਰ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ। ਹਾਂਜੀ ਡਾਕਟਰ ਸਾਹਿਬ, ਕੀ ਸਮੱਸਿਆ ਜ਼ਿਆਦਾ ਆਈ- ਆ ਰਹੀ ਲੋਕਾਂ ਨੂੰ?
ਬਾਬਾ ਜੀ, ਜ਼ਿਆਦਾ ਤੇ ਮਤਲਬ ਬੁਖਾਰ ਜ਼ੁਕਾਮ ਜ਼ਿਆਦਾ ਚੜ੍ਹ ਰਿਹਾ ਅਤੇ ਜ਼ਿਆਦਾ ਗੰਦੇ ਪਾਣੀ ਕਰਕੇ ਖਾਜ ਹੋ ਰਹੀ ਹੈ ਜ਼ਿਆਦਾ ਇੱਥੇ ਲੋਕਾਂ ਨੂੰ।
ਪੈਰਾਂ 'ਤੇ ਜ਼ਖਮ ਟਾਈਪ ਦੇ ਜਿਵੇਂ ਛਿੱਲ ਛਿੱਲ ਕੇ ਖਾਰਸ਼ ਕਰ ਕਰਕੇ।
ਅੱਛਾ।
ਸ਼ੂਗਰ ਅਤੇ ਬੀ ਪੀ ਵਾਲਿਆਂ ਦੀ ਦਵਾਈ ਮੁੱਕੀ ਹੋਈ ਆ, ਉਹ ਆਪਣੇ ਕੋਲ ਹੈਗੀ ਆ, ਆਪਾਂ ਉਸ ਹਿਸਾਬ ਨਾਲ ਉਹਨਾਂ ਦੀ ਚਲਾਈ ਜਾ ਰਹੇ ਹਾਂ ਕਿ ਸਮਾਂ ਲੰਘ ਜੇ, ਫਿਰ ਉਹ ਡਾਕਟਰ ਤੋਂ ਆਪਣੇ ਜਿਹਨਾਂ ਤੋਂ ਚੱਲਦੀ ਉੱਥੇ ਜਾ ਕੇ ਫਿਰ ਚੈੱਕ।
ਵਾਹਵਾ ਲੋਕ ਆ ਰਹੇ ਹਨ।
ਹਾਂਜੀ।
ਇੱਧਰ ਨਾ ਆਪਣੇ ਜਿਹੜੇ ਗਰੀਬ ਸਿੱਖ ਆ ਨਾ ਇੱਧਰਲੇ ਪਾਸੇ, ਉਹਨਾਂ ਦੇ ਘਰ ਡਿੱਗੇ ਹੋਏ ਆ, ਕੰਧਾਂ ਡਿੱਗ ਗਈਆਂ ਤੇ ਅਸੀਂ ਚਾਹੁੰਦੇ ਹਾਂ ਉਹ ਤਰਪਾਲਾਂ ਦੀ ਮੰਗ ਕਰ ਰਹੇ।
ਡਟੇ ਰਹੋ। ਅੱਛਾ। ਹੂੰ।
ਮੈਂ ਤਰਪਾਲਾਂ ਮੰਗਾ ਲਈਆਂ ਹੁਣ ਤੇ ਰਾਸ਼ਨ ਵਗੈਰਾ ਮੰਗਾਇਆ ਹੋਇਆ।
ਠੀਕ ਆ।
ਤੇ ਸਾਨੂੰ ਚਾਹੀਦਾ ਕਿ ਬੇਨਤੀ ਕਿ ਜਿਹੜੇ ਘਰਾਂ 'ਚ ਗਰੀਬ ਲੋਕਾਂ ਦੇ ਘਰੇ ਨਾ, ਉਧਰਲੇ ਪਾਸੇ ਜਿਹੜੀ ਸਾਡੀ ਕੌਮ ਜਾਵੇ। ਹੁਣ ਸਾਡੇ ਲੋਕ ਕੀ ਕਰਦੇ ਆ, ਟਰਾਲੀ ਲੈ ਕੇ ਆਉਂਦੇ ਆ, ਕਦੀ ਇੱਥੇ ਸਮਾਨ ਲਵਾਤਾ, ਕਦੀ ਸਮਾਨ ਉੱਥੇ ਲਵਾਤਾ।
ਸੜਕ ਤੇ।
ਪਿੱਛੇ ਤੁਸੀਂ ਦੇਖਿਆ ਹੋਊਗਾ ਰਾਹ 'ਚ ਵੀ ਸਮਾਨ ਲੱਥਾ ਕਾਫੀ।
ਹੂੰ।
ਆਮ ਜਿਹੜੇ ਗਰੀਬ ਲੋਕ ਨੇ, ਪਾਣੀ ਭਰਿਆ ਪਿਆ ਪੂਰਾ, ਉੱਥੇ ਤੱਕ ਪਹੁੰਚ ਨਹੀਂ ਹੋ ਰਹੀ। ਸਾਡੇ ਕੋਲ ਕਾਫੀ ਪਿੰਡ ਦੇ ਲੋਕ ਆਏ ਤੇ ਉਹਨਾਂ ਨੇ ਸਾਡੇ ਕੋਲ ਪਰਚੀ ਪੁਰਚੀ ਬਣਾ ਕੇ ਮੈਨੂੰ ਆਹ ਘਰਾਂ ਦੀ ਲਿਸਟ ਬਣਾ ਕੇ ਭੇਜੀ ਹੈ ਕਿ ਇਹਨਾਂ ਲੋਕਾਂ ਨੂੰ ਤਰਪਾਲਾਂ ਦੀ ਲੋੜ ਆ। ਸਾਡੇ ਕੋਲ ਕਾਫੀ ਵੀਡੀਓ ਆਈਆਂ। ਸੁਖਮਨ, ਸੁਖਮਨ ਕਿੱਥੇ ਗਿਆ?
ਰਾਸ਼ਨ ਬਹੁਤ ਜ਼ਿਆਦਾ ਆ ਗਿਆ ਜੀ।
ਸੁਖਮਨ ਕਿੱਥੇ ਗਿਆ?
ਰਾਸ਼ਨ ਤੋਂ ਤਾਂ ਅਸੀਂ ਕਹਿੰਦੇ ਕਿ ਤਰਪਾਲਾਂ, ਝੋਨੇ ਦਾ ਬੀਜ, ਖਾਦਾਂ, ਇੱਦਾਂ ਦੀਆਂ ਚੀਜ਼ਾਂ ਆਉਣ ਜੋ ਲੋਕਾਂ ਦੇ ਹੋਰ ਕੰਮ ਆ ਸਕਣ।
ਹੈਲੋ, ਸੁਖਮਨ ਕਿੱਥੇ ਗਿਆ? ਸੁਖਮਨ ਇੱਕ ਮੁੰਡਾ ਸੁਖਮਨ ਜਿਹੜਾ ਪ੍ਰਸਾਦੇ ਵਰਤਾ ਰਿਹਾ, ਉਹਨਾਂ ਵੀਡੀਓ ਦਿਖਾਈ।
ਇਹਦਾ ਹੋਇਆ ਤੁਹਾਡੇ ਕੋਲੋਂ ਕੋਈ ਪ੍ਰਬੰਧ?
ਹਾਂਜੀ, ਤਰਪਾਲਾਂ ਮੰਗਾਈਆਂ ਸੀ ਤੇ ਇਹਨਾਂ ਕੋਲ ਸੁੱਕਾ ਰਾਸ਼ਨ ਜਿੱਦਾਂ ਆਟਾ ਵਗੈਰਾ ਜਾਂ ਦਾਲਾਂ ਵਗੈਰਾ, ਇਹ ਤੁਸੀਂ ਜੇ ਪਹੁੰਚਦੇ ਕਰਾਓ ਤਾਂ ਵਧੀਆ ਹੈ।
ਇਹ ਤਾਂ ਹੁਣੇ ਲੈ ਲਓ ਇੱਥੋਂ ਹੀ। ਆ ਬਾਬਾ ਜੀ ਆ ਗਏ ਨੇ।
ਠੀਕ ਹੈ, ਮਤਲਬ ਆਪ ਜਿਹੜੇ ਪਿੰਡ ਦੀ ਜਿਹੜਾ ਜਿੱਦਾਂ ਗੁਰਦੁਆਰਾ ਸਾਹਿਬ ਹੈ ਨਾ, ਇਹ ਵੱਧ ਇਹਨਾਂ ਨੂੰ ਜਾਣਦੇ ਆ, ਕਿਉਂਕਿ ਅਸੀਂ ਤਾਂ ਚਲੋ ਸ਼ਹਿਰੋਂ ਆਏ ਅੰਮ੍ਰਿਤਸਰ ਤੋਂ, ਪਿੰਡਾਂ ਦੇ ਵੱਧ ਇਹ ਜਾਣਕਾਰ ਆ। ਇਹ ਗੁਰਦੁਆਰੇ ਦੀ ਜਿਹੜੀ ਕਮੇਟੀ ਬਣੇ, ਉਹ ਜਿਹੜੇ ਪਿੰਡਾਂ ਦੇ ਘਰਾਂ ਤੱਕ ਜਾਵੇ।
ਕਾਰ ਸੇਵਾ।
ਆਹ ਜਿਹੜੇ ਕਰ ਸਕਦੇ ਇਹਨਾਂ ਨੂੰ ਪਤਾ, ਕਿਉਂਕਿ ਇਹ ਗਜਾ ਵੀ ਕਰਦੇ ਹੋਣਗੇ, ਸੇਵਾ ਵੀ ਕਰਦੇ ਹੋਣਗੇ, ਇਹਨਾਂ ਨੂੰ ਵੱਧ ਪਤਾ ਸਾਡੇ ਨਾਲੋਂ।
ਹਾਂਜੀ ਹਾਂਜੀ, ਗਰਾਈਆਂ ਵੀ ਕਰਦੇ ਆ।
ਤੁਸੀਂ ਇੱਥੋਂ ਦੇ ਹਨਾ?
ਹਾਂਜੀ, ਇੱਥੋਂ ਦੇ ਨੇ।
ਤੁਸੀਂ ਇਹਨਾਂ ਨੂੰ ਦਿਓ ਇੱਕ ਲਿਸਟ, ਆ ਇੱਕ ਟਰਾਲੀ ਭਿਜਵਾ ਦਿੰਦੇ ਆਪਾਂ ਇਹ ਪਾਸੇ, ਸਾਡੇ ਕੈਂਪ 'ਚ ਹੀ ਭਿਜਵਾ ਦਿੰਦੇ ਹਾਂ।
ਚੜ੍ਹਦੀ ਕਲਾ ਜੀ।
ਮੈਂ ਮੁੰਡਿਆਂ ਨੂੰ ਫੋਨ ਕਰ,
ਸਾਡਾ ਤਾਂ ਵੈਸੇ ਸਾਰਾ ਮੈਡੀਕਲ ਦਾ ਹੀ ਆ, ਤੇ ਸਾਡੇ ਕੋਲ ਲੋਕ ਆ ਕੇ ਡਿਮਾਂਡ ਕਰਦੇ ਆ ਕਿ ਸਾਨੂੰ ਰਾਸ਼ਨ ਚਾਹੀਦਾ ਹੈ, ਤਰਪਾਲਾਂ ਚਾਹੀਦੀਆਂ ਜੀ।
ਮੇਰੇ ਕੋਲ ਜਗਰਾਜ ਸਿੰਘ ਦਾ ਨੰਬਰ ਹੈਗਾ, ਮੈਂ ਦੇ ਦਿੰਦਾ, ਇੱਕ ਟਰਾਲੀ ਉੱਥੇ ਭੇਜ ਦਿੰਦੇ।
ਬਸ ਚੜ੍ਹਦੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਚੜ੍ਹਦੀ ਕਲਾ, ਖਾਲਸਾ ਵਾਹਿਗੁਰੂ।
ਚਲੋ ਲੱਗੇ ਰਹੋ ਬਾਕੀ। ਚੰਗਾ ਡਾਕਟਰ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ।